ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤੇ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਆ ਜੀ, ਕੇਵਲ ਲੜਕੀਆਂ ਦੇ, ਹਰ ਇੱਕ ਜਾਤੀ ਦੇ ਰਿਸ਼ਤੇ ਆ ਜੀ। ਇਹਦੇ ਵਿੱਚ ਮਿਕਸ ਰਿਸ਼ਤੇ, ਮਿਕਸ ਰਿਸ਼ਤਿਆਂ ਦੀ ਐਡ ਬੋਲੀ ਜਾ ਰਹੀ ਹੈਗੀ। ਸਿਰਫ ਜੱਟ ਸਿੱਖ ਲੜਕੀਆਂ ਦੇ ਰਿਸ਼ਤੇ ਨਹੀਂ ਹੈਗੇ ਜੀ, ਹਰ ਇੱਕ ਕਾਸਟ ਦੇ ਰਿਸ਼ਤੇ ਹੈ ਜੀ ਇਹਦੇ ਵਿੱਚ। ਰਿਸ਼ਤੇ ਦੀ ਐਡ ਪਵਾਉਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਅਠੱਤਰ ਇੱਕ ਸੌ ਚਾਲੀ ਉਣੱਤਰ ਚਾਰ ਸੌ ਵੀਹ ਵਾਲੇ ਨੰਬਰ ਤੇ। ਅੱਜ ਦੀ ਡੇਟ ਦੇ ਇਹ ਬਾਈ ਤਰੀਕ ਦੇ ਜੀ ਇਹ ਨਵੇਂ ਰਿਸ਼ਤੇ ਹੈ ਜੀ। ਰਿਸ਼ਤੇ ਬਹੁਤ ਵਧੀਆ ਪਰਿਵਾਰਾਂ ਤੋਂ ਹੈ ਜੀ। ਫਾਈਲ ਨੰਬਰ ਨੋਟ ਕਰਿਆ ਕਰੋ ਤੁਸੀਂ, ਉਸ ਤੋਂ ਬਾਅਦ ਸਾਨੂੰ WhatsApp ਤੇ ਡਾਟਾ ਭੇਜਿਆ ਕਰੋ ਜਾਂ ਐਸਐਮਐਸ ਕਰਿਆ ਕਰੋ ਜੀ ਇਹਨਾਂ ਦਾ ਡਾਟਾ ਤੇ ਪਿਕ ਲੈਣ ਵਾਸਤੇ ਜੀ। ਸਾਡੇ ਇਸ ਚੈਨਲ ਤੇ ਪੂਰੀ ਵੀਡੀਓ ਦੀ ਐਡ ਦੇਖਿਆ ਕਰੋ ਜੀ, ਤਾਂ ਜੋ ਆਪਣੇ ਰਿਸ਼ਤੇ ਦੇ ਅਕੋਰਡਿੰਗ ਤੁਹਾਨੂੰ ਸਾਡੇ ਇਸ ਚੈਨਲ ਤੇ ਰਿਸ਼ਤਾ ਮਿਲ ਸਕੇ। ਰਿਸ਼ਤੇ ਦੀ ਮੈਚਿੰਗ ਕਰਕੇ ਅਸੀਂ ਆਪ ਵੀ ਦਿੰਨੇ ਆ ਪਰਿਵਾਰਾਂ ਨੂੰ, ਕਿਉਂਕਿ ਬਹੁਤ ਸਾਰੇ ਰਿਸ਼ਤੇ ਇਕੱਠੇ ਹੋਏ ਪਏ ਆ ਜੀ। ਹਰ ਇੱਕ ਪਰਿਵਾਰ ਨੂੰ ਜਾਤੀ ਦੇ ਅਕੋਰਡਿੰਗ ਰਿਸ਼ਤਾ ਮੈਚ ਕਰਕੇ ਦਿੰਨੇ ਆ ਜੀ। ਹੁਣ ਰਿਸ਼ਤੇ ਜੀ ਬੋਲਣ ਜਾ ਰਹੇ ਆਂਗੇ, ਇੱਕ ਤੋਂ ਲੈ ਕੇ ਇਕੱਤੀ ਤੱਕ ਰਿਸ਼ਤੇ ਹੈ ਜੀ। ਇਹ ਇਕੱਤੀ ਰਿਸ਼ਤੇ ਟੋਟਲ ਕੁੜੀਆਂ ਦੇ ਰਿਸ਼ਤੇ ਆ ਇਹ। ਇਹਨਾਂ ਵਿੱਚੋਂ ਕਿਸੇ ਦਾ ਨੰਬਰ ਨਹੀਂ ਬੋਲ ਦਿੱਤਾ ਜਾਊਗਾ ਜੀ। ਨੰਬਰ ਸਿਰਫ ਉਹਨਾਂ ਨੂੰ ਹੀ ਦਿੱਤਾ ਜਾਊਗਾ ਜਿਸ ਦੇ ਨਾਲ ਇਹ ਰਿਸ਼ਤਾ ਮੈਚ ਕਰਦਾ ਹੋਊਗਾ ਜੀ, ਕਿਉਂਕਿ ਸਾਨੂੰ ਜੀ ਫੋਨ ਬਹੁਤ ਆਉਂਦੇ ਆ ਵੀ ਆਹ ਵੀ ਰਿਸ਼ਤਾ ਦੇ ਦਿਓ, ਆਹ ਵੀ ਦੇ ਦਿਓ ਜੀ। ਇੱਦਾਂ ਨਹੀਂ ਹੁੰਦਾ ਜੀ। ਤੁਸੀਂ ਆਪਣੇ ਫਸਟ ਇਹ ਚੁਣਿਆ ਕਰੋ ਵੀ ਸਾਡੇ ਇਹ ਆਪਣੇ ਕਾਸਟ ਦੀ ਲੜਕੀ ਆ। ਫਿਰ ਉਸ ਤੋਂ ਬਾਅਦ ਜੇਕਰ ਤੁਹਾਨੂੰ ਰਿਸ਼ਤਾ ਨਹੀਂ ਮੈਚ ਹੋ ਰਿਹਾ ਜੀ, ਫਿਰ ਅਸੀਂ ਤੁਹਾਨੂੰ ਆਪ ਰਿਸ਼ਤਾ ਮੈਚ ਕਰਕੇ ਵੀ ਦਵਾਂਗੇ। ਬਾਕੀ ਤੁਸੀਂ ਸਾਨੂੰ ਫੋਨ ਤੇ ਡਿਟੇਲਸ ਜ਼ਰੂਰ ਦਿਆ ਕਰੋ ਜੀ ਵੀ ਇਹ ਸਾਡੇ ਰਿਸ਼ਤਾ ਹੈਗਾ ਜੀ, ਵੀ ਇੱਦਾਂ ਦਾ ਸਾਨੂੰ ਰਿਸ਼ਤਾ ਚਾਹੀਦਾ ਹੈਗਾ। ਫਿਰ ਅਸੀਂ ਆਪ ਤੁਹਾਨੂੰ ਉੱਦਾਂ ਦਾ ਹੀ ਰਿਸ਼ਤਾ ਮੈਚ ਕਰਕੇ ਦੇਵਾਂਗੇ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਐਡ ਵੀ ਲਗਾਈ ਜਾਂਦੀ ਹੈ, ਰਿਸ਼ਤੇ ਮੈਚ ਕਰਕੇ ਵੀ ਦਿੱਤੇ ਜਾਂਦੇ ਆ ਜੀ। ਬਾਕੀ ਪਰਿਵਾਰਾਂ ਦੇ ਨੰਬਰ ਵੀ, ਬਾਇਓਡਾਟਾ ਤੇ ਪਿਕ ਨੰਬਰ ਵੀ ਦਿੰਨੇ ਆ ਜੀ ਅਸੀਂ। ਸਾਨੂੰ ਪਹਿਲਾਂ ਗੱਲ ਦੱਸਿਆ ਕਰੋ ਜੀ ਪੂਰੀ ਫੋਨ ਤੇ ਵੀ ਆਹ ਫਾਈਲ ਨੰਬਰ ਦਾ ਸਾਨੂੰ ਰਿਸ਼ਤਾ ਚਾਹੀਦਾ ਹੈਗਾ ਜੀ, ਵੀ ਸਾਡੇ ਨਾਲ ਮੈਚ ਕਰਦਾ ਹੈਗਾ। ਹੁਣ ਤੁਸੀਂ ਨੋਟ ਕਰੋ ਜੀ ਇੱਕ ਤੋਂ ਲੈ ਕੇ ਇਕੱਤੀ ਤੱਕ ਰਿਸ਼ਤੇ।
ਰਿਸ਼ਤਾ ਹੈ ਜੀ ਕੁੜੀਆਂ ਦਾ ਰਿਸ਼ਤੇ, ਕੁੜੀਆਂ ਦੇ ਰਿਸ਼ਤੇ ਨੋਟ ਕਰੋ। ਨੇਮ ਕੌਰ, ਪਤਾ ਸਿਰਸੇ ਤੋਂ, ਹਰਿਆਣੇ ਤੋਂ ਆ ਜੀ। ਪੜ੍ਹਾਈ ਪਲੱਸ ਟੂ ਪਾਸ, ਭਰਾ ਅਨਮੈਰਿਡ, ਭੈਣ ਕੋਈ ਨਹੀਂ। ਕੱਦ ਪੰਜ ਫੁੱਟ ਨੌਂ ਇੰਚ, ਜੱਟ ਸਿੱਖ, ਗੋਤ ਔਲਖ, ਉਮਰ ਅੱਠ ਤਿੰਨ ਦੋ ਹਜ਼ਾਰ ਦੋ ਦਾ ਬੋਰਨ, ਕੰਮ ਪੀਟੀਏ ਅਠਵੰਜਾ ਸਕੋਰ, ਪਾਰਲਰ ਵਰਕ ਐਕਸਪੀਰੀਅੰਸ, ਮੁੰਡਾ ਕੈਨੇਡਾ ਗਿਆ ਹੋਵੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਰਸਾ ਗਰਲ, ਪਤਾ ਜਲੰਧਰ ਜੀ। ਪੜ੍ਹਾਈ bachelor degree human biologic, bachelor degree liberal study। ਭੈਣ ਇੱਕ ਆ, ਭਰਾ ਇੱਕ ਆ। ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਬ੍ਰਾਹਮਣ ਹਿੰਦੂ, ਗੋਤ ਵੈਤਿਸ, ਉਮਰ ਇਕੱਤੀ ਸਾਲ, ਕੰਮ ਯੂ ਐਸ ਏ ਟੀਚਰ। ਮੁੰਡਾ ਵੈਸ਼ਨੂੰ ਆ, ਨਸ਼ਾ ਰਹਿਤ, ਮੁੰਡਾ ਵੈਸ਼ਨੂੰ ਤੇ ਨਸ਼ਾ ਰਹਿਤ ਹੋਵੇ, ਗ੍ਰੈਜੂਏਟਡ ਹੋਵੇ, ਪੜ੍ਹਾਈ ਵਧੀਆ ਕਰੀ ਹੋਵੇ, ਪੰਜ ਫੁੱਟ ਸੱਤ ਜਾਂ ਪੰਜ ਫੁੱਟ ਗਿਆਰਾਂ ਇੰਚ ਤੱਕ ਹਾਈਟ ਹੋਵੇ, ਬ੍ਰਾਹਮਣ ਹਿੰਦੂ ਹੋਵੇ ਜੀ ਜਾਂ ਫਿਰ U S A California, only Punjab Punjabi ਹੋਵੇ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ ਜੀ ਤੁਸੀਂ, plus one four zero one four one six six four one four। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪਤਾ ਕੌਰ ਰੋ ਨਾਮ ਕੌਰ, ਪਤਾ ਰੋਪੜ, ਪੜ੍ਹਾਈ ਬੀਟੈਕ, ਭੈਣ ਨੋ, ਭਰਾ ਇੱਕ ਅਨਮੈਰਿਡ ਕੈਨੇਡਾ, ਵਨ ਮੈਰਿਡ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਮਾਵੀ, ਉਮਰ ਚੌਦਾਂ ਗਿਆਰਾਂ ਉੱਨੀ ਸੌ ਛਿਆਨਵੇਂ ਦਾ ਬੋਰਨ, ਕੰਮ ਕੈਨੇਡਾ ਪੀਆਰ, ਮੁੰਡਾ ਵੈਲ ਐਜੂਕੇਟਡ ਹੋਵੇ, ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ। ਲੁਧਿਆਣਾ, ਫਤਿਹਗੜ੍ਹ, ਪਟਿਆਲਾ ਤੇ ਰੋਪੜ ਵਾਲੇ ਹੀ ਫੋਨ ਕਰਨ ਜੀ। ਅਗਲਾ ਰਿਸ਼ਤਾ ਹੈ ਜੀ। ਨਾਮ ਕੌਰ, ਪਤਾ ਬਰਨਾਲਾ, ਪੜ੍ਹਾਈ B S C medical, M S C pharmaceutical food science technology, sorry, paramedical food science technology, supply chain management Canada। ਭੈਣ ਨੋ, ਭਰਾ ਨੋ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਆ ਜੱਟ ਸਿੱਖ, ਗੋਤ ਧਾਲੀਵਾਲ, ਉਮਰ ਦਸ ਗਿਆਰਾਂ ਉੱਨੀ ਸੌ ਪਚਾਨਵੇਂ, ਕੰਮ ਕੈਨੇਡਾ ਵਰਕ ਪਰਮਿਟ, ਪੀਆਰ ਦੀ ਫਾਈਲ ਲਗਾਈ ਹੈ, ਨਸ਼ਾ ਰਹਿਤ ਹੈ ਜੀ। ਮੁੰਡੇ ਨੂੰ ਜ਼ਮੀਨ ਵੀਹ ਕਿੱਲੇ ਤੱਕ ਹੋਵੇ, ਬਰਾਬਰ ਦੀ ਯੋਗਤਾ। ਅਗਲਾ ਫਾਈਲ ਨੰਬਰ ਹੈ ਜੀ ਪੰਜ। ਇਸ ਤੋਂ ਪਹਿਲਾਂ ਅਸੀਂ ਚਾਰ ਰਿਸ਼ਤੇ ਬੋਲ ਚੁੱਕੇ ਹਾਂ ਜੀ।
ਰਿਸ਼ਤੇ ਨੋਟ ਕਰਨ ਲਈ ਜ਼ਿਲ੍ਹਾ ਜ਼ਰੂਰ ਨੋਟ ਕਰਿਆ ਕਰੋ ਜੀ ਨਾਲ। ਅਗਲਾ ਰਿਸ਼ਤਾ ਆਇਆ ਫਾਈਲ ਪੰਜ, ਨਾਮ ਕੌਰ, ਪਤਾ ਬਠਿੰਡਾ, ਬਠਿੰਡੇ ਤੋਂ ਰਿਸ਼ਤਾ ਹੈਗਾ। ਪੜ੍ਹਾਈ ਕੁੜੀ ਦੀ ਐਮਐਸਸੀ ਮੈਥ, ਟੈਟ ਕਲੀਅਰ ਹੈ ਤੇ ਨਾਲ ਐਮਏ ਪੰਜਾਬੀ। ਭੈਣ ਕੋਈ ਨਹੀਂ, ਭਰਾ ਅਨਮੈਰਿਡ। ਕੱਦ ਕੁੜੀ ਦਾ ਪੰਜ ਫੁੱਟ ਚਾਰ ਇੰਚ, ਕਾਸਟ ਆ ਜੱਟ ਸਿੱਖ, ਗੋਤ ਸਿੱਧੂ। ਉਮਰ ਹੈ ਜੀ ਕੁੜੀ ਦੀ ਦਸ ਤਰੀਕ ਪੰਜਵਾਂ ਮਹੀਨਾ ਉੱਨੀ ਸੌ ਛਿਆਨਵੇਂ ਦਾ ਬੋਰਨ। ਕੰਮ ਪ੍ਰੀਪਰੇਸ਼ਨ ਆਫ ਐਗਜ਼ਾਮ। ਮੁੰਡਾ ਗਵਰਨਮੈਂਟ ਜੌਬ ਤੇ ਹੋਵੇ, ਦਸ ਤੋਂ ਬਾਰਾਂ ਕਿੱਲੇ ਜ਼ਮੀਨ ਹੋਵੇ। ਕਈ ਰਿਸ਼ਤੇ ਇਹੋ ਜਿਹੇ ਆ ਜੀ ਜਿਹੜੇ ਕਿ ਦੋ ਦੋ ਵਾਰ, ਤਿੰਨ ਤਿੰਨ ਵਾਰ ਐਡਾਂ ਲੱਗ ਚੁੱਕੀਆਂ ਨੇ, ਇਹਨਾਂ ਨੂੰ ਹਜੇ ਤੱਕ ਰਿਸ਼ਤੇ ਨਹੀਂ ਮੈਚ ਹੋ ਕੇ ਮਿਲੇ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ ਛੇ, ਜ਼ਿਲ੍ਹਾ ਸੰਗਰੂਰ, ਕੁੜੀ ਦਾ ਰਿਸ਼ਤਾ, ਕਾਸਟ ਅਗਰਵਾਲ, ਗੋਤ ਕਾਂਸਲ, ਡੇਟ ਆਫ ਬਰਥ ਇੱਕ ਦਸ ਉੱਨੀ ਸੌ ਪਚਾਸੀ, ਪੜ੍ਹਾਈ ਪਲੱਸ ਟੂ, ਕੱਦ ਚਾਰ ਫੁੱਟ ਦਸ ਇੰਚ, ਭੈਣ ਇੱਕ ਮੈਰਿਡ ਆ, ਭਰਾ ਅਨਮੈਰਿਡ ਆ। ਕੁੜੀ ਮੰਗਲੀਕ ਆ, ਮਾਤਾ ਤੇ ਪਿਤਾ ਐਕਸਪਾਇਰ ਆ। ਕੁੜੀ ਤਲਾਕਸ਼ੁਦਾ ਹੈ, ਬੱਚਾ ਨਹੀਂ ਕੋਈ। ਮੰਗ ਮੁੰਡਾ ਤਲਾਕਸ਼ੁਦਾ ਹੋਵੇ, ਛੋਟੇ ਬੱਚਿਆਂ ਵਾਲਾ ਹੋਵੇ, ਅਰੋੜਾ ਖੱਤਰੀ ਭੋਲਪੁਰੀ ਕਾਸਟ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ ਸਤਾਨਵੇਂ ਅੱਠ ਸੌ ਤਿੰਨ ਚੁਤਾਲੀ ਪੰਜ ਸੌ ਚੁਹੱਤਰ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਸੱਤ ਜੀ, ਜ਼ਿਲ੍ਹਾ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਰਿਸ਼ਤਾ ਹੈਗਾ ਕੁੜੀ ਦਾ। ਪੜ੍ਹਾਈ ਪਲੱਸ ਟੂ ਪਾਸ, ਨਾਲ ਕੰਪਿਊਟਰ ਕੋਰਸ, ਕਾਸਟ ਹੈ ਹਿੰਦੂ, ਡੇਟ ਆਫ ਬਰਥ ਹੈ ਤਿੰਨ ਦਸ ਉੱਨੀ ਸੌ ਇਕਾਨਵੇਂ ਦਾ ਬੋਰਨ, ਕੱਦ ਆ ਪੰਜ ਫੁੱਟ ਤਿੰਨ ਇੰਚ, ਭਰਾ ਇੱਕ ਹੈ, ਅਮਰੀਕਾ ਗਿਆ ਜੀ ਉਹ। ਡੇਟ ਆਫ ਬਰਥ ਤੀਹ ਦਸ ਉੱਨੀ ਸੌ ਇਕਾਨਵੇਂ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਜੀ, ਮੁੰਡਾ ਪੰਜਾਬ ਵਿੱਚ ਚੰਗੀ ਤਰ੍ਹਾਂ ਸੈਟਲ ਹੋਵੇ। ਪਰਿਵਾਰ ਦਾ ਨੰਬਰ ਨੋਟ ਆਪ ਤੁਸੀਂ ਕਰ ਸਕਦੇ ਹੋ, ਪਰ ਇਹਨਾਂ ਨੇ ਏਰੀਆ ਹੁਸ਼ਿਆਰਪੁਰ ਮੰਗਿਆ ਹੈਗਾ। ਨੱਬੇ ਚਾਰ ਸੌ ਦਸ ਜ਼ੀਰੋ ਅਠੱਤਰ ਇਕਾਹਠ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਅੱਠ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ, ਉਮਰ ਤੀਹ ਸਾਲ, ਹਾਈਟ ਹੈ ਜੀ ਪੰਜ ਫੁੱਟ ਚਾਰ ਇੰਚ, ਕੰਮ Canada citizen, work in engineering। ਮੰਗ ਮੁੰਡਾ ਪੜ੍ਹਿਆ ਲਿਖਿਆ ਹੋਵੇ, ਵਧੀਆ ਪਰਿਵਾਰ ਤੋਂ, ਖਾਨਦਾਨੀ ਹੋਵੇ, ਜ਼ਮੀਨ ਦਸ ਤੋਂ ਬਾਰਾਂ ਕਿੱਲੇ ਤੱਕ ਹੋਵੇ, ਮੁੰਡਾ ਕੈਨੇਡਾ ਦਾ ਪੀਆਰ ਹੋਵੇ ਤੇ ਨਾਲ ਜੌਬ ਵਧੀਆ ਕਰਦਾ ਹੋਵੇ। ਬਹੁਤ ਵਧੀਆ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ ਹੈ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਖਾਨਦਾਨੀ ਪਰਿਵਾਰ ਹੋਵੇ ਜੀ, ਵਧੀਆ ਪਰਿਵਾਰ ਹੋਵੇ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਨੌ, ਜ਼ਿਲ੍ਹਾ ਮੋਹਾਲੀ ਤੋਂ ਹੈ ਜੀ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਤੀਹ ਛੇ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਮਾਸਟਰ ਇਨ ਸਪਲਾਈ ਚੇਨ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਭੈਣ ਕੈਨੇਡਾ, ਇੱਕ ਭਰਾ ਹੈ। ਕੰਮ ਕੈਨੇਡਾ ਮੈਨੇਜਰ ਹੋਵੇ, ਮੁੰਡਾ ਕੈਨੇਡਾ ਹੋਵੇ, ਨਾਲ ਪੜ੍ਹਾਈ ਗ੍ਰੈਜੂਏਟ ਇੰਡੀਆ ਤੋਂ ਹੋਵੇ, ਪੰਜ ਕਿੱਲੇ ਜ਼ਮੀਨ ਆਉਂਦੀ ਹੋਵੇ, ਮੋਨਾ ਹੋਵੇ। ਚੰਡੀਗੜ੍ਹ ਤੇ ਮੋਹਾਲੀ ਦੇ ਆਸ-ਪਾਸ ਏਰੀਆ ਲੱਗਦਿਆਂ ਨੂੰ ਪਹਿਲ ਆ।
ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਦਸ ਜੀ, ਜ਼ਿਲ੍ਹਾ ਗੁਰਦਾਸਪੁਰ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬਲੱਗਣ ਬਲੱਗਣ। ਹਾਈਟ ਹੈਗੀ ਹੈ ਜੀ ਪੰਜ ਫੁੱਟ ਸੱਤ ਇੰਚ, ਪੜ੍ਹਾਈ BCom honours, Khalsa College A S R, diploma in business administration Canada। ਭਰਾ ਇੱਕ ਹੈ, ਭਰਾ ਭਰਾ ਇੱਕ ਆ ਅਤੇ ਮਾਤਾ ਪਿਤਾ ਨੇ। ਉਮਰ ਲੜਕੀ ਦੀ ਅਠਾਰਾਂ ਦਸ ਉੱਨੀ ਸੌ ਸਤਾਨਵੇਂ। ਕੁੜੀ ਇਸ ਟਾਈਮ ਕੈਨੇਡਾ ਵਰਕ ਪਰਮਿਟ ਤੇ ਹੈ, ਬਰਾਂਪਟਨ ਵਿੱਚ ਰਹਿ ਰਹੀ ਹੈ। ਮੁੰਡਾ ਯੂ ਐਸ ਏ 'ਚ ਕੈਨੇਡਾ ਪੀ ਆਰ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ ਜੀ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਗਿਆਰਾਂ, ਜ਼ਿਲ੍ਹਾ ਬਠਿੰਡਾ। ਕੁੜੀ ਦੀ ਕਾਸਟ ਹੈ ਮਜਬੀ ਸਿੱਖ, ਗੋਤ ਗਿੱਲ। ਡੇਟ ਆਫ ਬਰਥ ਪੰਦਰਾਂ ਚਾਰ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਐਮਏ ਹਿਸਟਰੀ ਨਾਲ ਬੀਐਡ ਕਰੀ ਹੈ। ਪਰਿਵਾਰ ਇੱਕ ਪਰਿਵਾਰ 'ਚ ਇੱਕ ਭਰਾ ਮੈਰਿਡ, ਇੱਕ ਭਰਾ ਗਵਰਨਮੈਂਟ ਟੀਚਰ, ਕੰਮ ਨੋ ਡੂਇੰਗ, ਪੀ ਟੈਟ ਪ੍ਰੈਫਰੈਂਸ। ਮੁੰਡਾ ਗਵਰਨਮੈਂਟ ਜੌਬ ਤੇ ਹੋਵੇ ਜਾਂ ਫਿਰ ਆਪਣਾ ਬਿਜ਼ਨਸ ਹੋਵੇ। ਮੁਕਤਸਰ, ਫਰੀਦਕੋਟ, ਬਠਿੰਡਾ, ਮੋਗਾ ਨਾਲ ਦੇ ਲੱਗਦੇ ਨੂੰ ਪਿੰਡਾਂ ਨੂੰ ਪਹਿਲ ਹੈ ਜੀ। ਪਰਿਵਾਰ ਦਾ ਨੰਬਰ ਲੈਣ ਲਈ ਤੁਸੀਂ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਜ਼ਰੂਰ ਕਰ ਸਕਦੇ ਹੋ। ਵਧੇਰੇ ਜਾਣਕਾਰੀ ਹੋਰ ਲੈਣ ਲਈ, ਇਹਨਾਂ ਸਾਰਿਆਂ ਦੇ ਰਿਸ਼ਤਿਆਂ ਦੇ ਨੰਬਰ ਲੈਣ ਲਈ ਜੀ ਤੁਸੀਂ ਸਾਡੇ ਨਾਲ ਸੰਪਰਕ ਕਰੋ, ਤਾਂ ਜੋ ਪਹਿਲਾਂ ਆਪਾਂ ਮੁੰਡੇ ਵਾਲਿਆਂ ਨੂੰ, ਜਿਹੜੇ ਤੁਹਾਡੇ ਮੁੰਡੇ ਵਾਲਿਆਂ ਦੇ ਡਾਟੇ ਹੋਣਗੇ, ਕੁੜੀ ਵਾਲਿਆਂ ਨੂੰ ਭੇਜਾਂਗੇ ਜੀ। ਉਸ ਤੋਂ ਬਾਅਦ ਜੇ ਉਹਨਾਂ ਨੂੰ ਪਸੰਦ ਆਉਂਦਾ ਹੈਗਾ ਜੀ, ਫਿਰ ਆਪਾਂ ਦੋਨਾਂ ਪਰਿਵਾਰਾਂ ਨੂੰ ਨੰਬਰ ਦੇ ਦਿੰਦੇ ਹੁੰਦੇ ਆ ਜੀ, ਤਾਂ ਜੋ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਣ ਜੀ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ ਬਾਰਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ। ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਛੇ ਇੰਚ, ਸਟੱਡੀ ਬੀਐਸਸੀ ਨਰਸਿੰਗ। ਪਰਿਵਾਰ 'ਚ ਇੱਕ ਭਰਾ ਹੈਗਾ ਤੇ ਮਾਤਾ ਪਿਤਾ ਨੇ, ਕੰਮ ਨਰਸਿੰਗ ਜੌਬ ਇਨ ਕੈਨੇਡਾ। ਕੁੜੀ ਦੀ ਪੜ੍ਹਾਈ ਵਧੀਆ ਕਰੀ ਹੈ ਜੀ, ਬੀਐਸਸੀ ਨਰਸਿੰਗ 'ਚ। ਅੱਗੇ ਮੁੰਡਾ ਕੈਨੇਡਾ ਹੋਵੇ ਜੀ, ਪੰਦਰਾਂ ਤੋਂ ਵੀਹ ਕਿੱਲੇ ਤੱਕ ਜ਼ਮੀਨ ਆਉਂਦੀ ਹੋਵੇ, ਸੋਹਣਾ ਹੋਵੇ, ਸ਼ਰੀਫ ਪਰਿਵਾਰ ਹੋਵੇ, ਖਾਨਦਾਨੀ ਹੋਵੇ। ਕੁੜੀ ਬਹੁਤ ਸੋਹਣੀ ਸੁਨੱਖੀ ਹੈ ਜੀ, ਮੁੰਡਾ ਵਧੀਆ ਸੋਹਣਾ ਸੁਨੱਖਾ ਜ਼ਰੂਰ ਹੋਵੇ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਤੇਰਾਂ, ਨੇਮ ਕੌਰ, ਡੇਟ ਆਫ ਬਰਥ ਪੰਦਰਾਂ ਗਿਆਰਾਂ ਉੱਨੀ ਸੌ ਬਾਨਵੇਂ, ਸਟੱਡੀ ਐਜੂਕੇਸ਼ਨ ਜੀਐਨਐਮ ਨਰਸਿੰਗ। ਤੇ ਇਹਨਾਂ ਨੂੰ ਰਿਸ਼ਤਾ ਚਾਹੀਦਾ ਜੀ ਮਾਝੇ, ਕੁੜੀ ਵਾਲੇ ਮਾਝੇ ਵਾਲੇ ਦੇ ਨੇ ਤੇ ਮੁੰਡਾ ਆਸਟ੍ਰੇਲੀਆ ਦੇ ਪੀਆਰ ਚਾਹੀਦਾ ਜੀ ਇਹਨਾਂ ਨੂੰ। ਕਾਸਟ ਜੱਟ ਸਿੱਖ ਢਿੱਲੋਂ ਗੋਤ ਹੈ ਜੀ, ਸਿਟੀ ਫਿਰੋਜ਼ਪੁਰ ਹੈ। ਮੁੰਡਾ ਫਿਰੋਜ਼ਪੁਰ ਏਰੀਏ ਤੋਂ ਹੀ ਚਾਹੀਦਾ ਇਹਨਾਂ ਨੂੰ, ਵਧੀਆ ਸੋਹਣਾ ਸੁਨੱਖਾ ਹੋਵੇ, ਕੁੜੀ ਸੋਹਣੀ ਸੁਨੱਖੀ ਹੈ ਜੀ।
ਦੋ ਬ੍ਰੋ ਨੇ ਅ, ਦੋ ਬ੍ਰੋ ਨੇ, ਦੋਵੇਂ ਮੈਰਿਡ ਨੇ ਕੁੜੀ ਦੇ ਭਰਾ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਚੌਦਾਂ, ਜ਼ਿਲ੍ਹਾ ਲੁਧਿਆਣਾ, ਏਰੀਆ ਰਾੜਾ ਸਾਹਿਬ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬੋਪਾਰਾਏ। ਡੇਟ ਆਫ ਬਰਥ ਉੱਨੀ ਫਰਵਰੀ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਚਾਰ inch, study BSc nursing ਤੇ ਨਾਲ ਹੈਲਥ ਕੇਅਰ ਦਾ ਕੋਰਸ ਕਰਿਆ ਹੈਗਾ। ਫੈਮਿਲੀ 'ਚ ਮਾਤਾ ਪਿਤਾ ਤੇ ਭਰਾ ਅਨਮੈਰਿਡ ਆ। ਮਾਤਾ ਪਿਤਾ ਦਾ ਵੀਜ਼ਾ ਲੱਗਿਆ ਹੋਇਆ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਕੁੜੀ ਕੈਨੇਡਾ ਦੀ ਪੀਆਰ ਹੈ। ਮੁੰਡੇ ਨੂੰ ਜ਼ਮੀਨ ਵੀਹ ਕਿੱਲੇ ਤੱਕ ਹੋਵੇ। ਕੁੜੀ ਦੇ ਪਰਿਵਾਰ ਕੋਲ ਵੀ ਜ਼ਮੀਨ ਵਧੀਆ ਆਉਂਦੀ ਹੋਵੇ, ਪਰਿਵਾਰ ਬਰਾਬਰ ਦਾ ਹੋਵੇ ਜੀ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ ਇਹ ਕੁੜੀ ਦਾ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਪੰਦਰਾਂ, ਜ਼ਿਲ੍ਹਾ ਬਰਨਾਲਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਹੈ ਜੀ ਦੋ ਦੋ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਤਿੰਨ ਇੰਚ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਪੜ੍ਹਾਈ ਐਮਸੀਏ ਕਰੀ ਹੈ। ਫੈਮਿਲੀ 'ਚ ਭਰਾ ਅਨਮੈਰਿਡ ਹੈ ਤੇ ਮਾਤਾ ਤੇ ਪਿਤਾ ਨੇ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਵਰਕ ਪਰਮਿਟ ਤੇ ਹੋਵੇ ਤੇ ਜ਼ਮੀਨ ਮੁੰਡੇ ਨੂੰ ਅੱਠ ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ ਇਹ ਵੀ। ਅਗਲਾ ਰਿਸ਼ਤਾ ਆਇਆ ਸੋਲਾਂ ਫਾਈਲ ਨੰਬਰ, ਜ਼ਿਲ੍ਹਾ ਰੋਪੜ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਮਾਵੀ। ਡੇਟ ਆਫ ਬਰਥ ਚੌਦਾਂ ਗਿਆਰਾਂ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਸਟੱਡੀ ਬੀਟੈਕ। ਪਰਿਵਾਰ 'ਚ ਮਾਤਾ ਪਿਤਾ ਤੇ ਭਰਾ ਇੱਕ ਅਨਮੈਰਿਡ, ਭਰਾ ਕੈਨੇਡਾ, ਇੱਕ ਮੈਰਿਡ ਹੈ ਜੀ। ਕੁੜੀ ਕੈਨੇਡਾ ਦੀ ਪੀਆਰ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵੈਲ ਐਜੂਕੇਟਡ ਹੋਵੇ, ਜ਼ਮੀਨ ਦਸ ਤੋਂ ਪੰਦਰਾਂ ਕਿੱਲੇ ਤੱਕ ਆਉਂਦੀ ਹੋਵੇ, ਲੁਧਿਆਣਾ ਤੇ ਫਤਿਹਗੜ੍ਹ, ਪਟਿਆਲਾ, ਰੋਪੜ ਤੋਂ ਹੀ ਹੋਵੇ ਰਿਸ਼ਤਾ। ਅਗਲਾ ਰਿਸ਼ਤਾ ਆਇਆ ਜੀ ਸਤਾਰਾਂ ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਧਾਲੀਵਾਲ। ਡੇਟ ਆਫ ਬਰਥ ਦਸ ਗਿਆਰਾਂ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਸੱਤ inch, study B S C medical, M S C pharmaceutical, food science technology, supply chain management, Canada. Family 'ਚ ਮਾਤਾ ਪਿਤਾ ਤੇ ਕੁੜੀ ਘਰਦਿਆਂ ਦੀ ਇਕੱਲੀ ਇਕੱਲੀ ਹੈ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ, ਪੀਆਰ ਦੀ ਫਾਈਲ ਲੱਗੀ ਹੋਈ ਹੈ। ਰਿਸ਼ਤਾ ਚਾਹੀਦਾ ਜੀ ਮੁੰਡੇ ਮੁੰਡੇ ਦਾ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ ਤੇ ਨਾਲ ਵਧੀਆ ਜ਼ਮੀਨ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਜੀ ਅਠਾਰਾਂ ਨੰਬਰ ਫਾਈਲ, ਨਾਮ ਕੌਰ, ਪਤਾ ਬਠਿੰਡਾ, ਪੜ੍ਹਾਈ ਐਮਏ ਹਿਸਟਰੀ, ਬੀਐਡ ਦੀ ਪੜ੍ਹਾਈ ਕਰੀ ਹੈ। ਭੈਣ ਇੱਕ ਆ ਗਈ, ਭਰਾ ਵੀ ਇੱਕ ਆ, ਭਰਾ ਗਵਰਨਮੈਂਟ ਟੀਚਰ। ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਮਜਬੀ ਸਿੱਖ, ਗੋਤ ਗਿੱਲ, ਉਮਰ ਪੰਦਰਾਂ ਚਾਰ ਉੱਨੀ ਸੌ ਚੁਰਾਨਵੇਂ, ਕੰਮ ਨੋ ਡੂਇੰਗ, ਪੀ ਟੈਟ ਪ੍ਰੀਪੇਸ਼ਨ। ਮੁੰਡਾ ਗਵਰਨਮੈਂਟ ਜੋਬ ਤੇ ਹੋਵੇ ਜਾਂ ਫਿਰ ਆਪਣਾ ਬਿਜ਼ਨਸ ਹੋਵੇ ਤੇ ਮੁਕਤਸਰ ਤੇ ਫਰੀਦਕੋਟ, ਮੋਗੇ ਨੂੰ ਪਹਿਲ ਹੈ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ ਉੱਨੀ, ਨਾਮ ਕੌਰ, ਪਤਾ ਮੋਗਾ, ਪੜ੍ਹਾਈ ਪਲੱਸ ਟੂ ਮੈਡੀਕਲ, ਪੀਟੀਈ ਚ ਚੌਂਹਠ ਸਕੋਰ ਨੇ, ਭੈਣ ਇੱਕ ਆ, ਭਰਾ ਅਨਮੈਰਿਡ ਆ। ਕੱਦ ਕੁੜੀ ਦਾ ਪੰਜ ਫੁੱਟ ਨੌਂ ਇੰਚ, ਕਾਸਟ ਆ ਜੱਟ ਸਿੱਖ, ਉਮਰ ਚੌਦਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੰਜ ਦਾ ਬੋਰਨ, ਕੰਮ ਪੀਟੀਈ ਚ ਚੌਂਹਠ ਸਕੋਰ। ਮੁੰਡਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦਾ ਖਰਚਾ ਕਰਨ ਵਾਲਾ ਚਾਹੀਦਾ ਜੀ, ਵਿਆਹ ਪੱਕਾ ਕਰਨਾਗਾ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਵੀਹ, ਨਾਮ ਕੌਰ, ਪਤਾ ਫਿਰੋਜ਼ਪੁਰ, ਪੜ੍ਹਾਈ B C A, M C A, B Ed, TET clear ਹੈ। ਪਰਿਵਾਰ 'ਚ ਭੈਣ ਕੋਈ ਨਹੀਂ, ਭਰਾ ਦੋ ਨੇ। ਇੱਕ ਮੈਡੀਕਲ ਆਫੀਸਰ ਹੈ ਜੀ ਭਰਾ, ਇੱਕ ਫਾਰਮਰ ਹੈ ਜੀ। ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਮਜਬੀ ਸਿੱਖ, ਗੋਤ ਰੰਧਾਵਾ, ਉਮਰ ਦੋ ਦਸ ਉੱਨੀ ਸੌ ਇਕਾਨਵੇਂ, ਕੰਮ ਬ੍ਰਦਰ ਫਾਰਮਰ, ਪੰਜ ਕਿੱਲੇ ਜ਼ਮੀਨ। ਮੁੰਡਾ ਗਵਰਨਮੈਂਟ ਜੌਬ ਤੇ ਹੋਵੇ ਜਾਂ ਫਿਰ ਜ਼ਮੀਨ ਵਧੀਆ ਹੋਵੇ ਜੀ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਇੱਕੀ, ਨਾਮ ਕੌਰ, ਪਤਾ ਸੰਗਰੂਰ, ਪੜ੍ਹਾਈ plus two, N E D community welfare, cookery, business management, Australia government job ਤੇ ਹੈ, ਬੱਸ ਡਰਾਈਵਰ ਹੈ। ਭੈਣ ਇੱਕ ਮੈਰਿਡ ਹੈ, ਭਰਾ ਇੱਕ ਅਨਮੈਰਿਡ ਹੈ। ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਹੈ ਜੱਟ ਸਿੱਖ, ਗੋਤ ਥਿੰਦ, ਉਮਰ ਹੈ ਜੀ ਉੱਨੀ ਸੌ ਉਨਾਨਵੇਂ, ਕੰਮ ਕੰਮ government job, bus driver, divorced ਹੈ ਜੀ, ਨੋ ਚਾਈਲਡ। ਮੁੰਡਾ Australia, New Zealand, U S A, Canada P R ਹੋਵੇ, ਵੈਲ ਸੈਟਲਡ, ਆਸਟ੍ਰੇਲੀਆ ਆਸਟ੍ਰੇਲੀਆ ਨੂੰ ਪਹਿਲ ਹੈ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਬਾਈ, ਨਾਮ ਕੌਰ, ਪਤਾ ਬਰਨਾਲਾ, ਪੜ੍ਹਾਈ ਐਮ ਸੀ ਏ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ। ਕੱਦ ਕੁੜੀ ਦਾ ਪੰਜ ਫੁੱਟ, ਕਾਸਟ ਹੈ ਜੱਟ ਸਿੱਖ, ਉਮਰ ਦੋ ਦੋ ਉੱਨੀ ਸੌ ਤਰਾਨਵੇਂ, ਕੰਮ ਕੈਨੇਡਾ ਵਰਕ ਪਰਮਿਟ ਤੇ, ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਮੁੰਡਾ ਹੋਵੇ, ਜ਼ਮੀਨ ਅੱਠ ਤੋਂ ਦਸ ਕਿੱਲੇ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ ਤੇਈ, ਨਾਮ ਕੌਰ, ਪਤਾ ਮੋਗਾ, ਪੜ੍ਹਾਈ ਬੀਏ ਬੀਐਡ, ਪੀਟੀਈ ਚ ਓਵਰਆਲ ਸੱਠ ਸਕੋਰ ਨੇ, ਸਾਢੇ ਛੇ ਬੈਂਡ ਨਾਲ ਆਏ ਆ। ਭੈਣ ਨਹੀਂ ਕੋਈ, ਭਰਾ ਇੱਕ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਹੈ ਜੁਲਾਹਾ ਸਿੱਖ, ਉਮਰ ਦੋ ਤਰੀਕ ਅੱਠਵਾਂ ਮਹੀਨਾ ਉੱਨੀ ਸੌ ਚੁਰਾਨਵੇਂ, ਕੰਮ ਕੈਨੇਡਾ ਦਾ ਵੀਜ਼ਾ ਆਇਆ ਹੋਇਆ। ਖਰਚਾ ਕਰਨ ਵਾਲਾ ਮੁੰਡਾ ਚਾਹੀਦਾ ਜੀ, ਵਧੀਆ ਪਰਿਵਾਰ ਤੋਂ, ਬਹੁਤ ਵਧੀਆ ਪਰਿਵਾਰ ਤੋਂ ਕੁੜੀਆਂ ਦੇ ਰਿਸ਼ਤੇ ਹੈ ਜੀ। ਰਿਸ਼ਤੇ ਪੂਰੇ ਸੁਣਿਆ ਕਰੋ ਜੀ, ਸੁਣਨ ਤੋਂ ਬਾਅਦ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਨਾਲ ਲਾਈਕ ਕਰਿਆ ਕਰੋ ਜੀ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਚੌਵੀ, ਨਾਮ ਕੌਰ, ਪਤਾ ਮੋਗਾ, ਪੜ੍ਹਾਈ ਗ੍ਰੈਜੂਏਸ਼ਨ ਬੀਕਾਮ, ਭੈਣਾਂ ਪੰਜ ਨੇ, ਉਸ ਵਿੱਚੋਂ ਤਿੰਨ ਭੈਣਾਂ ਮੈਰਿਡ ਹੈ, ਦੋ ਅਨਮੈਰਿਡ ਹੈ, ਭਰਾ ਵੀ ਅਨਮੈਰਿਡ ਹੈ। ਕੱਦ ਕੁੜੀ ਦਾ ਪੰਜ ਫੁੱਟ ਚਾਰ ਇੰਚ, ਕਾਸਟ ਹੈ ਜੀ ਮਜਬੀ ਸਿੱਖ, ਉਮਰ ਹੈ ਜੀ ਛੇ ਇੱਕ ਦੋ ਹਜ਼ਾਰ ਤਿੰਨ, ਕੰਮ ਆਈਲੈਟਸ ਚੋਂ ਸਾਢੇ ਛੇ ਬੈਂਡ ਆਇਆ ਓਵਰਆਲ। ਕੈਨੇਡਾ ਜਾਣ ਲਈ ਖਰਚਾ ਕਰਨ ਵਾਲਾ ਮੁੰਡਾ ਚਾਹੀਦਾ ਜੀ, ਜਾਤੀ ਬੰਧਨ ਕੋਈ ਨਹੀਂ, ਵਿਆਹ ਪੱਕਾ ਕਰਨਾ ਇਹਨਾਂ ਨੇ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਪੱਚੀ, ਨਾਮ ਕੌਰ, ਪਤਾ ਜਲੰਧਰ, ਪੜ੍ਹਾਈ ਪਲੱਸ ਟੂ, ਜੀਐਨਐਮ ਨਰਸਿੰਗ, ਭੈਣ ਇੱਕ ਆ, ਭਰਾ ਦੋ ਨੇ, ਹਾਈਟ ਸਾਢੇ ਪੰਜ ਫੁੱਟ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਉਮਰ ਇਕੱਤੀ ਬਾਰਾਂ ਉੱਨੀ ਸੌ ਚੁਰਾਨਵੇਂ, ਕੰਮ ਇਸ ਟਾਈਮ ਫ੍ਰੀ ਹੈ ਜੀ। ਲੜਕੀ ਘਰ ਦਾ ਕੰਮਕਾਰ ਵਧੀਆ ਜਾਣਦੀ ਹੈ, ਵਧੀਆ ਪਰਿਵਾਰ ਦਾ ਅੰਮ੍ਰਿਤਧਾਰੀ ਮੁੰਡਾ ਹੋਵੇ। ਅਗਲਾ ਰਿਸ਼ਤਾ ਆਇਆ ਛੱਬੀ ਫਾਈਲ ਨੰਬਰ, ਨਾਮ ਕੌਰ, ਪਤਾ ਸੰਗਰੂਰ, ਪੜ੍ਹਾਈ B C A, M C A, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ ਆਸਟ੍ਰੇਲੀਆ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਸਾਰਸਵਤੀ ਬ੍ਰਾਹਮਣ, ਉਮਰ ਗਿਆਰਾਂ ਪੰਜ ਉਨਾਨਵੇਂ, ਕੰਮ ਪ੍ਰਾਈਵੇਟ ਜੌਬ ਬੈਂਗਲੌਰ, ਮੁੰਡਾ U K, Canada, Australia, U S A, India government job ਹੋਵੇ, ਜਨਰਲ ਕਾਸਟ ਚੋਂ ਹੀ ਰਿਸ਼ਤਾ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ ਸਤਾਈ, ਨਾਮ ਕੌਰ, ਪਤਾ ਮਲੋਟ, ਪੜ੍ਹਾਈ B A, M A, B Ed and ਦੋ ਸਾਲ ਦਾ ਡਿਪਲੋਮਾ ਕੈਨੇਡਾ ਪੀਆਰ, ਭੈਣ ਨੋ, ਭਰਾ ਅਨਮੈਰਿਡ ਕੈਨੇਡਾ ਪੀਆਰ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਪਵਾਰ, ਉਮਰ ਹੈ ਜੀ ਅੱਠ ਉੱਨੀ ਸੌ ਇਕਾਨਵੇਂ ਦਾ ਬੋਰਨ, ਕੰਮ ਕੈਨੇਡਾ ਵਰਕ ਪਰਮਿਟ ਤੇ, ਮੁੰਡਾ ਮੁੰਡਾ ਕੈਨੇਡਾ ਪੀਆਰ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਸੋਹਣਾ ਸ਼ਾਕਾਹਾਰੀ ਹੋਵੇ, ਅੱਠ ਕਿੱਲੇ ਤੱਕ ਜ਼ਮੀਨ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਜੀ ਅਠਾਈ ਫਾਈਲ ਨੰਬਰ, ਨਾਮ ਕੌਰ, ਪਤਾ ਲੁਧਿਆਣਾ, ਪੜ੍ਹਾਈ ਬੀਐਸਸੀ ਨਰਸਿੰਗ, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਪੀਆਰ ਹੈ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਅਰੋੜਾ ਸਿੱਖ, ਉਮਰ ਇਕੱਤੀ ਸੱਤ ਉੱਨੀ ਸੌ ਪਚਾਨਵੇਂ, ਕੰਮ D M C H working as staff nurse, ਮੁੰਡਾ P R in Canada, Australia, U K ਦਾ ਹੋਵੇ ਜੀ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਉਨੱਤੀ, ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਦਸ ਪੰਜ ਉੱਨੀ ਸੌ ਛਿਆਨਵੇਂ, ਹਾਈਟ ਹੈਗੀ ਪੰਜ ਫੁੱਟ ਚਾਰ ਇੰਚ, ਪੜ੍ਹਾਈ ਐਮਐਸਸੀ ਮੈਥ, ਟੈਟ ਕਲੀਅਰ ਹੈ ਜੀ, ਨੌ ਪੰਜਾਬੀ ਪੰਜਾਬ ਨਾਲ ਐਮਏ ਪੰਜਾਬੀ ਦੀ ਕਰੀ ਹੈ। ਫੈਮਿਲੀ ਚ ਮਾਤਾ ਤੇ ਪਿਤਾ, ਭਰਾ ਅਨਮੈਰਿਡ ਆ, ਕੰਮ ਪ੍ਰੀਪਰੇਸ਼ਨ ਆਫ ਐਗਜ਼ਾਮ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡੇ ਨੂੰ ਜ਼ਮੀਨ ਦਸ ਤੋਂ ਬਾਰਾਂ ਕਿੱਲੇ ਤੱਕ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਤੀਹ, ਜ਼ਿਲ੍ਹਾ ਅੰਮ੍ਰਿਤਸਰ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਭੰਗੂ, ਡੇਟ ਆਫ ਬਰਥ ਪੱਚੀ ਦਸ ਦੋ ਹਜ਼ਾਰ ਦੋ ਦਾ ਬੋਰਨ, ਹਾਈਟ ਪੰਜ ਫੁੱਟ ਸੱਤ ਇੰਚ, ਸਟੱਡੀ ਪਲੱਸ ਟੂ ਪਾਸ, ਨਾਲ ਉਸ ਤੋਂ ਬਾਅਦ ਡਿਪਲੋਮਾ ਕੀਤਾ ਹੈਗਾ ਸੀ ਹੈਲਥ ਕੇਅਰ ਦਾ ਅਸਿਸਟੈਂਟ ਦੋ ਸਾਲ ਦਾ। ਫੈਮਿਲੀ 'ਚ ਮਾਤਾ ਤੇ ਪਿਤਾ, ਇੱਕ ਭਰਾ, ਇੱਕ ਭੈਣ, ਦੋਵੇਂ ਅਨਮੈਰਿਡ ਆ, ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਯੂ ਐਸ ਏ ਦਾ ਪੀਆਰ ਹੋਵੇ, ਜ਼ਮੀਨ ਪੰਜ ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ ਇਕੱਤੀ, ਜ਼ਿਲ੍ਹਾ ਮਾਨਸਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਸਤਾਰਾਂ ਇੱਕ ਉੱਨੀ ਸੌ ਨੜਿਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਪੰਜ inch, study in Canada business administration diploma ਦੋ ਸਾਲ ਦਾ, Bow Valley College assistant store elder issue eleven, plus two commerce with merit holder, currently P R in Canada। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਹੋਵੇ, ਕੁੜੀ ਕੈਨੇਡਾ ਦੀ ਪੀਆਰ ਹੈ ਜੀ।
ਅੱਜ ਜੀ ਇਹ ਬਾਈ ਤਰੀਕ ਦੇ ਰਿਸ਼ਤਿਆਂ ਵਿੱਚੋਂ ਬਾਈ ਤਰੀਕ ਦੇ ਰਿਸ਼ਤਿਆਂ ਦੀ ਐਡ, ਇਕੱਤੀ ਰਿਸ਼ਤੇ ਇਹਦੇ ਵਿੱਚ ਬੋਲੇ ਗਏ ਆ ਜੀ। ਇਹਨਾਂ ਵਿੱਚੋਂ ਇਕੱਤੀ ਰਿਸ਼ਤਿਆਂ ਵਿੱਚੋਂ ਕੋਈ ਵੀ ਆਪਣੀ ਪਸੰਦੀਦਾ ਰਿਸ਼ਤਾ ਤੁਸੀਂ ਨੋਟ ਕਰਕੇ ਸਾਨੂੰ WhatsApp ਤੇ ਐਸਐਮਐਸ ਭੇਜ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ ਜੀ। ਕਾਲ ਚੁੱਕਣ ਦਾ ਸਮਾਂ ਹੈਗਾ ਜੀ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਜੀ। ਉਸ ਵਿੱਚ ਜਿੰਨੇ ਵੀ ਬਾਇਓਡਾਟੇ ਤੇ ਪਿਕ ਆਉਂਦੇ ਆ ਸਾਡੇ ਕੋਲ, ਸਭ ਨੂੰ ਮੈਚ ਕਰਕੇ ਰਿਸ਼ਤੇ ਦਿੱਤੇ ਜਾਂਦੇ ਆ ਜੀ। ਰਿਸ਼ਤੇ ਦੀ ਐਡ ਪਵਾਉਣ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।